15 ਸਾਲਾਂ ਤੋਂ ਇਟਲੀ 'ਚ ਪ੍ਰਵਾਸ ਕੱਟ ਰਹੇ ਪੰਜਾਬੀ ਸਤਵਿੰਦਰਪਾਲ ਸਿੰਘ ਦੀ ਕੰਮ ਤੇ ਸੱਟ ਲੱਗਣ ਦੌਰਾਨ ਹਸਪਤਾਲ ਵਿੱਚ ਹੋਈ ਮੌਤ। ਮਰਹੂਮ ਨੇ ਕੁਝ ਮਹੀਨਿਆਂ ਬਾਅਦ ਹੀ ਵਿਆਹ ਕਰਵਾਉਣ ਲਈ ਜਾਣਾ ਸੀ ਪੰਜਾਬ। ਜ਼ਿਲ੍ਹਾ ਲਤੀਨਾ ਦੇ ਕਸਬਾ ਬੋਰਗੋ ਸੰਤਾ ਮਰੀਆ ਵਿਖੇ ਬੀਤੇ ਦਿਨ ਇੱਕ ਪੰਜਾਬੀ ਨੌਜਵਾਨ ਸਤਵਿੰਦਰਪਾਲ ਸਿੰਘ ਸੈਮੀ, ਉਮਰ 34 ਸਾਲਾਂ, ਕੰਮ ਦੌਰਾਨ ਸ਼ਟਰਿੰਗ ਤੋਂ ਡਿੱਗ ਜਾਣ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਹੈਲੀਕਾਪਟਰ ਰਾਹੀਂ ਰਾਜਧਾਨੀ ਰੋਮ ਦੇ ਸੰਤ ਕਮੀਲੋ ਵੱਡੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਬੀਤੇ ਦਿਨੀ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਦਮ ਤੋੜ ਗਿਆ। ਬੀਤੇ 5 ਦਿਨਾਂ ਤੋਂ ਰੋਮ ਦੇ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸਤਵਿੰਦਰ ਸਿੰਘ ਬੀਤੇ ਦਿਨੀ ਜ਼ਿੰਦਗੀ ਦੀ ਜੰਗ ਹਾਰ ਗਿਆ, ਜਿਸ ਕਾਰਨ ਇਲਾਕੇ ਭਰ ਦੇ ਭਾਰਤੀ ਭਾਈਚਾਰੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ। ਇਸ ਮੰਦਭਾਗੀ ਖਬਰ ਦੀ ਜਾਣਕਾਰੀ ਦਿੰਦਿਆਂ ਇਲਾਕੇ ਦੇ ਉੱਘੇ ਸਮਾਜ ਸੇਵਕ ਤੇ ਸਿੱਖ ਆਗੂ ਨਛੱਤਰ ਸਿੰਘ, ਸਾਬਕਾ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਚਿਸਤੇਰਨਾ ਦੀ ਲਾਤੀਨਾ ਨੇ ਦੱਸਿਆ ਕਿ ਨੌਜਵਾਨ ਸੰਨ 2009 ਵਿੱਚ ਇਟਲੀ 9 ਮਹੀਨੇ ਵਾਲੇ ਪੇਪਰਾਂ ਉੱਪਰ ਘਰ ਦੀ ਗਰੀਬੀ ਦੂਰ ਕਰਨ ਤੇ ਭਵਿੱਖ ਨੂੰ ਬਿਹਤਰ ਬਣਾਉਣ ਇਟਲੀ ਆਇਆ ਸੀ, ਪਰ ਕੀ ਖਬਰ ਸੀ ਕਿ ਘਰ ਦੀ ਤੰਗੀਆਂ ਤੁਰਸ਼ੀਆਂ ਉਸ ਨੂੰ ਜਿਉਂਦਿਆਂ ਭਾਰਤ ਨਹੀਂ ਜਾਣ ਦੇਣਗੀਆਂ ਤੇ 15-16 ਸਾਲ ਬਾਅਦ ਉਸ ਦੇ ਪਿੰਡ ਦੀ ਇਹ ਖਬਰ ਜਾਵੇਗੀ ਕਿ ਸਤਵਿੰਦਰਪਾਲ ਸਿੰਘ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਬੁੱਢੀ ਮਾਂ ਦਾ ਸਹਾਰਾ ਬਣਨ ਤੇ ਛੋਟੇ ਭਰਾ ਦੇ ਭਵਿੱਖ ਨੂੰ ਉਜਵਲ ਬਣਾਉਣ ਲਈ ਇਟਲੀ ਆਏ ਮਰਹੂਮ ਸਤਵਿੰਦਰਪਾਲ ਸਿੰਘ ਦੇ 1-2 ਸਾਲ ਪਹਿਲਾਂ ਹੀ ਪੱਕੇ ਪੇਪਰ ਬਣੇ ਸਨ ਤੇ ਕੁਝ ਮਹੀਨਿਆਂ ਵਿੱਚ ਹੀ ਉਹ ਵਿਆਹ ਕਰਵਾਉਣ ਪੰਜਾਬ ਜਾਣ ਵਾਲਾ ਸੀ। ਜਿਹੜੀ ਇਟਲੀ ਵਿੱਚ ਉਸਨੇ ਮਿਹਨਤ ਮਜ਼ਦੂਰੀ ਕਰਕੇ ਕਮਾਈ ਕੀਤੀ, ਉਸ ਦੇ ਉਹ ਪਿੰਡ ਮਕਾਨ ਬਣਾ ਰਿਹਾ ਸੀ, ਪਰ ਕੀ ਖਬਰ ਸੀ ਕਿ ਹੋਣੀ ਉਸ ਨੂੰ ਇਹਨਾਂ ਮਕਾਨਾਂ ਵਿੱਚ ਰਹਿਣ ਦਾ ਸਮਾਂ ਵੀ ਨਹੀਂ ਦੇਵੇਗੀ। ਮਰਹੂਮ ਸਤਵਿੰਦਰਪਾਲ ਸਿੰਘ ਦੀ ਮਾਂ ਦੇ ਸੁਪਨੇ ਜਿਹੜੇ ਉਸਨੇ ਪੁੱਤ ਨੂੰ ਵਿਆਹੁਣ ਦੇ ਦੇਖੇ ਸਨ, ਉਹ ਹੁਣ ਸਾਰੇ ਖੇਰੂ ਖੇਰੂ ਹੋ ਗਏ ਹਨ। ਜ਼ਿਕਰਯੋਗ ਹੈ ਕਿ ਪਿਛਲੇ ਸਾਲ ਜੂਨ ਵਿੱਚ ਪੰਜਾਬੀ ਨੌਜਵਾਨ ਸਤਨਾਮ ਸਿੰਘ ਦੀ ਕੰਮ ਦੌਰਾਨ ਜ਼ਖਮੀ ਹੋ ਕੇ ਹੋਈ ਮੌਤ ਕਾਰਨ। ਜ਼ਿਕਰਯੋਗ ਹੈ ਕਿ ਪਿਛਲੇ ਸਾਲ ਜੂਨ ਵਿੱਚ ਪੰਜਾਬੀ ਨੌਜਵਾਨ ਸਤਨਾਮ ਸਿੰਘ ਦੀ ਕੰਮ ਦੌਰਾਨ ਜ਼ਖਮੀ ਹੋ ਕੇ ਮੌਤ ਹੋ ਗਈ ਸੀ, ਜਿਸ ਨੂੰ ਇਨਸਾਫ ਦਿਵਾਉਣ ਲਈ ਮਜ਼ਦੂਰ ਜਥੇਬੰਦੀਆਂ ਮੈਦਾਨ ਵਿੱਚ ਹਨ ਤੇ ਹੁਣ ਇੱਕ ਹੋਰ ਕੰਮ ਉੱਤੇ ਹੋਇਆ ਹਾਦਸਾ ਕਿਰਤੀ ਲੋਕਾਂ ਦੀ ਸੁਰੱਖਿਆ ਪ੍ਰਤੀ ਪ੍ਰਬੰਧਾਂ ਦੇ ਢਾਂਚੇ ਨੂੰ ਉਜਾਗਰ ਕਰਦਾ ਹੈ, ਜਿਹੜਾ ਕਿ ਸਭ ਲਈ ਵਿਚਾਰਨਯੋਗ ਮੁੱਦਾ ਹੈ। ਇੱਕ ਸਰਵੇ ਅਨੁਸਾਰ ਇਟਲੀ ਵਿੱਚ ਕੰਮਾਂ ਦੌਰਾਨ ਹੋ ਰਹੇ ਹਾਦਸਿਆਂ ਦੀ ਗਿਣਤੀ 'ਚ ਮਰਨ ਵਾਲੇ ਕਿਰਤੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਸਮਾਜ ਸੇਵੀ ਨਛੱਤਰ ਸਿੰਘ ਨੇ ਦੱਸਿਆ ਕਿ ਮਰਹੂਮ ਸਤਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਇਟਲੀ ਵਿੱਚ ਹੀ ਹੋਵੇਗਾ, ਜਿਸ ਲਈ ਉਸ ਦੀ ਬੁੱਢੀ ਮਾਂ ਤੇ ਛੋਟਾ ਭਰਾ ਇਟਲੀ ਆ ਰਹੇ ਹਨ।
ਸੰਗਤ ਜੀ, ਇਹ ਆਪਣੇ ਮੀਡੀਆ ਵਾਲਿਆਂ ਨੇ ਸਾਨੂੰ ਅਪਰੋਚ ਕੀਤੀ ਹੈ। ਉਹ ਕਹਿ ਰਹੇ ਆ ਵੀ ਇੰਡੀਆ ਜੋ ਆਪਣੇ ਮਾਤਾ ਦਾ ਪਾਸਪੋਰਟ ਨਹੀਂ ਬਣ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਇਹਦੇ ਵਿੱਚ ਇਸ ਮਾਤਾ ਦੀ ਮਦਦ ਕਰੇ, ਕਿਉਂਕਿ ਇਹ ਵੀਰ ਆਪਣੇ ਇਹਦਾ ਜੋ ਭਰਾ ਹੈ, ਜੋ ਵੀਰ ਸਾਡਾ ਗੁਜ਼ਰਿਆ, ਇਹਦਾ ਭਰਾ ਹੈ ਇੰਡੀਆ ਦੇ ਵਿੱਚ, ਉਹ ਆਪਣੇ MLA Bhai Sahib ਭਾਈ ਮਨਜਿੰਦਰ ਸਿੰਘ ਜੀ ਲਾਲੀ ਜੋ ਲਾਲਪੁਰੀਆ, ਉਹਨਾਂ ਕੋਲ ਗਏ ਸੀ। ਉਹਨਾਂ ਨੇ ਕਿਹਾ ਵੀ ਅਸੀਂ ਲਿਖ ਕੇ ਦੇ ਦਿੰਦੇ ਹਾਂ, ਪਰ ਇਹ ਸਾਡੇ ਪਾਵਰ ਦੇ ਵਿੱਚ ਨਹੀਂ ਗਾ, ਇਹ ਜੋ ਮਹਿਕਮਾ ਹੈ, ਸੈਂਟਰ ਦਾ ਮਹਿਕਮਾ ਹੈ। ਸੋ ਇੱਥੇ MP ਦੀ ਚੱਲਣੀ ਹੈ। MP ਇਸ ਇਲਾਕੇ ਦਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ, ਸੋ ਉਹਨਾਂ ਕੋਲੇ ਕਿਸ ਤਰ੍ਹਾਂ ਪਹੁੰਚ ਕਰਨਗੇ? ਸੋ ਮੈਂ ਭਾਈ ਸਾਹਿਬ ਭਾਈ ਭਗਵੰਤ ਸਿੰਘ ਮਾਨ ਜੀ ਜੋ ਆਪਣੇ ਮੁੱਖ ਮੰਤਰੀ ਨੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਇਸ ਮਾਤਾ ਦੀ ਜ਼ਰੂਰ ਆਪਣੀ ਹੈਲਪ ਕੀਤੀ ਜਾਵੇ। ਇੱਥੇ ਅਸੀਂ ਬੈਠੇ ਹਾਂ ਪ੍ਰਦੇਸਾਂ ਦੇ ਵਿੱਚ, ਇਹ ਸਾਡੇ ਹਰ ਇੱਕ ਪੇਪਰ ਦੇਣ ਨੂੰ ਤਿਆਰ ਨੇ, ਭਾਵੇਂ ਕੁਝ ਵੀ ਮੰਗ ਲਈਏ, ਪਰ ਅਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਵੀ ਅਸੀਂ ਆਪਣਾ ਕੋਈ ਪੇਪਰ ਨਹੀਂ ਬਣਾ ਸਕਦੇ। ਉਹ ਪੰਜ ਖਾਨੇ ਛੇ ਸਬੂਤ ਮੰਗ ਰਿਹਾ, ਕਹਿੰਦੇ ਵੀ ਤਤਕਾਲ ਦੇ ਵਿੱਚ ਤਾਂ ਬਣਨਾ ਜੇ ਛੇ ਸਬੂਤ ਹੋਣਗੇ। ਚਲੋ ਸਬੂਤਾਂ ਦੀ ਕੋਈ ਇੱਕ ਉਹਦੀ ਘਾਟ ਆ, ਪੈਨ ਕਾਰਡ ਦੀ ਘਾਟ ਆ। ਪੈਨ ਕਾਰਡ ਨਾਲ ਦੱਸੋ ਕਿਹੜੀ ਉਹ ਵਿਚਾਰੀ ਨੇ ਕੁਛ ਕਰ ਲੈਣਾ। ਹਰ ਇੱਕ ਚੀਜ਼ ਦੇ ਉਹਦਾ ਪੈਨ ਕਾਰਡ ਜੋ ਬਣਿਆ, ਉਹ ਕਹਿੰਦੇ ਗੱਤੇ ਦੇ ਬਣਿਆ ਜਾਂ ਕਾਗਜ਼ ਦਾ ਬਣਿਆ, ਜਿਹੜਾ ਪੱਕਾ ਕੋਈ ਸਿੰਮ ਵਾਲਾ ਆਪਣਾ ਪੈਨ ਕਾਰਡ ਬਣਦਾ ਉਹ ਨਹੀਂ ਹੈ, ਸਿਰਫ ਉਹਦੀ ਘਾਟ ਹੈ। ਕਿਉਂ ਉਹਦੇ ਕਰਕੇ ਇਹਨੂੰ ਹੈਰਾਨ ਕੀਤਾ ਜਾਂਦਾ ਮਾਤਾ ਨੂੰ? ਸੋ ਮੈਂ ਬੇਨਤੀ ਕਰੂੰਗਾ ਸਾਰੀ ਸਰਕਾਰ ਨੂੰ, ਸਾਰੇ ਜੋ ਇਸ ਮਹਿਕਮੇ ਦੇ ਵਿੱਚ ਸਹਿਮਤ ਨੇ, ਕੰਮ ਕਰ ਰਹੇ ਨੇ, ਉਹਨਾਂ ਨੂੰ ਇਹ ਬੇਨਤੀ ਹੈ ਵੀ ਇਸ ਮਾਤਾ ਦਾ ਜ਼ਰੂਰ ਜਲਦੀ ਤੋਂ ਜਲਦੀ ਪਾਸਪੋਰਟ ਦਾ ਹੱਲ ਕੀਤਾ ਜਾਵੇ ਤਾਂ ਕਿ ਆਪਣੇ ਪੁੱਤਰ ਨੂੰ ਆਖਰੀ ਵਾਰ ਦੇਖ ਸਕੇ, ਆ ਕੇ ਉਹਦਾ ਜੋ ਇੱਥੇ ਸੰਸਕਾਰ ਕਰਨਾ ਉਹ ਸੰਸਕਾਰ ਕਰ ਸਕੇ, ਜੋ ਵੀ ਕੇਸ ਲੜਨਾ ਕੇਸ ਲੜ ਸਕਣ। ਸੋ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਬਹੁਤ ਬਹੁਤ ਸਾਡੇ ਮੀਡੀਆ ਵਾਲੇ ਵੀਰਾਂ ਦਾ ਜੋ ਇੰਨੀ ਸਾਡੀ ਮਦਦ ਕਰ ਰਹੇ ਨੇ। ਧੰਨਵਾਦ ਜੀ।